ਉਹ ਬੁਲੰਦ ਕਰਕੇ ਦੇਣੀ ਆ। ਮੀਟਿੰਗਾਂ ਦੇ ਕੇ ਭੱਜਣ ਵਾਲਾ ਮੁੱਖ ਮੰਤਰੀ ਮੁਰਦਾ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ। ਜਿਹੜਾ ਲੋਕਾਂ ਨੂੰ ਝਾਂਸਾ ਦੇ ਕੇ ਤੇ ਜਿਹੜਾ ਅੱਜ ਇਹ ਮੁੱਖ ਮੰਤਰੀ ਦੀ ਕੁਰਸੀ ਪਰੋਸ ਕੇ ਬੈਠਾ, ਇਹ ਮੁੱਖ ਮੰਤਰੀ ਜਦੋਂ ਸਾਡਾ ਪਿਛਲੀਆਂ ਸਰਕਾਰਾਂ ਦੇ ਵਿੱਚ ਧਰਨਾ ਮੁਜ਼ਾਹਰਾ ਲੱਗਦਾ ਸੀ ਤਾਂ ਉੱਥੇ ਸਾਡੇ ਵਿੱਚ ਧਰਨੇ ਵਿੱਚ ਆ ਕੇ ਬੈਠਦਾ ਸੀ, ਤਾਂ ਉਦੋਂ ਕਹਿੰਦਾ ਸੀ ਕਿ ਜਦੋਂ ਸਾਡੀ ਸਰਕਾਰ ਆਈ ਦੇ ਵਿੱਚ ਕਿਤੇ ਵੀ ਧਰਨਾ ਮੁਜ਼ਾਹਰਾ ਨਹੀਂ ਲੱਗੂਗਾ, ਤੇ ਜਦੋਂ ਅਸੀਂ ਮੁੱਖ ਮੰਤਰੀ ਬਣ ਗਏ ਤਾਂ ਉਦੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਠੇਕੇ ਵਾਲਿਆਂ ਨੇ ਜਿਹੜਾ ਖਰਾ ਪੈਨ ਇਹ ਮੇਰੇ ਪਹਿਲ ਦੇ ਆਧਾਰ ਤੇ ਚੱਲੂਗਾ। ਪਰ ਅੱਜ ਜਿਹੜਾ ਮੁੱਖ ਮੰਤਰੀ ਇਹ ਪੰਜਾਬ ਦੇ ਲੋਕਾਂ ਨੂੰ ਝੂਠੇ ਦਾਅਵੇ ਵਾਅਦੇ ਕਰਕੇ ਸੱਤਾ ਦੇ ਵਿੱਚ ਆ ਕੇ ਸੱਤਾ ਦੇ ਵਿੱਚ ਆ ਕੇ ਆਪਣੀ ਕੁਰਸੀ ਪਰੋਸ ਚੁੱਕਿਆ, ਹੁਣ ਉਹ ਇਹਨਾਂ ਪੰਜਾਬ ਦੇ ਲੋਕਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਅਸੀਂ ਦੇਖਿਆ ਮੁੱਖ ਮੰਤਰੀ ਲਗਾਤਾਰ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨੂੰ ਨੌ ਵਾਰ ਮੀਟਿੰਗ ਦੇ ਕੇ ਲਗਾਤਾਰ ਮੀਟਿੰਗ ਤੋਂ ਭੱਜ ਰਿਹਾ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਪੰਜਾਬ ਦੇ ਵਿੱਚ ਕਿਤੇ ਧਰਨਾ ਨਹੀਂ ਲੱਗੂ, ਅਸੀਂ ਉਸ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਇਹ ਜੇ ਧਰਨੇ ਲੱਗਦੇ ਆ ਤਾਂ ਇਹ ਸਰਕਾਰ ਦਾ ਕਰਕੇ ਲੱਗਦੇ ਆ। ਸੋ ਇਸ ਕਰਕੇ ਇਸ ਮੁੱਖ ਮੰਤਰੀ ਨੂੰ ਚਾਹੀਦਾ ਕਿ ਜਿਹੜੇ ਆ ਲੋਕ ਬੈਠੇ ਆ, ਇਹ ਪੀੜਤ ਲੋਕ ਆ, ਇਹ ਦਸ ਦਸ ਹਜ਼ਾਰ ਰੁਪਇਆ ਤਨਖਾਹ ਤੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਚੌਵੀ ਚੌਵੀ ਘੰਟੇ ਇਹ ਬਿਜਲੀ ਬੋਰਡ ਦੇ ਅਦਾਰਿਆਂ ਨੂੰ ਜਿਹੜਾ ਲਗਾਤਾਰ ਚੌਵੀ ਘੰਟੇ ਚਲਾਉਣ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਉਂਦੇ ਆ। ਇਸ ਕਰਕੇ ਕਿ ਜਦੋਂ ਸਾਡੀ ਸਰਕਾਰ ਆਊਗੀ ਕੋਈ ਵੀ ਕੱਚਾ ਪ੍ਰਬੰਧ ਕਰੋ, ਹਾਦਸਾ ਪੀੜਤ ਪਰਿਵਾਰਾਂ ਨੂੰ ਪੰਜਾਬ ਸਰਕਾਰ ਮੁਰਦਾਬਾਦ। ਸੋ ਸਾਥੀ ਜੀ।
ਹਾਂਜੀ ਪ੍ਰਧਾਨ ਜੀ, ਇਹ ਜਿਹੜਾ ਅੱਜ ਤੁਹਾਡੇ ਵੱਲੋਂ ਧਰਨਾ ਲਗਾਇਆ ਗਿਆ ਆ, ਇਹ ਪੰਜਾਬ ਸਰਕਾਰ ਨੂੰ ਕਿਹੜੀਆਂ-ਕਿਹੜੀਆਂ ਮੰਗਾਂ ਰੱਖ ਕੇ ਤੁਸੀਂ ਇਹ ਧਰਨਾ ਲਗਾਇਆ?
ਅਸੀਂ ਯੂਨੀਅਨ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਾਡੀ ਜਥੇਬੰਦੀ ਦਾ ਨਾਮ ਹੈ ਜੀ। ਅਸੀਂ ਬਿਜਲੀ ਬੋਰਡ ਦੇ ਉਹ ਕੱਚੇ ਕਾਮੇ ਆ ਜਿਹੜੇ ਲੋਕਾਂ ਦੇ ਘਰਾਂ ਦੇ ਲਾਈਟ ਚਾਲੂ ਕਰਕੇ ਰੱਖਦੇ ਆ, ਖੰਭਿਆਂ ਤੇ ਚੜ੍ਹ ਕੇ ਉਹਨਾਂ ਦੇ ਘ- ਘਰਾਂ ਦੀ ਸਪਲਾਈ ਆ ਜਿਹੜੀ ਬਹਾਲ ਕਰਕੇ ਰੱਖਦੇ ਆ। ਪਰ ਸਰਕਾਰ ਆ ਜਿਹੜੀ ਪਿਛਲੇ ਪਿਛਲੇ ਲੰਮੇ ਸਮੇਂ ਤੋਂ ਸਾਡੇ ਨਾਲ ਵਖਰੇਵਾਂ ਕਰਦੀ ਆ ਰਹੀ- ਆ ਰਹੀ ਆ। ਪਿਛਲੇ ਲੰਮੇ ਸਮੇਂ ਤੋਂ ਅਸੀਂ ਲੜਦੇ ਆ ਰਹੇ ਹਾਂ। ਸਾਡੀ ਵਿਭਾਗ 'ਚ ਹੋ ਕੇ ਰੈਗੂਲਰ ਕਰਨ ਦੀ ਸਾਡੀ ਮੰਗ ਆ ਵੀ ਸਾਨੂੰ ਵਿਭਾਗ 'ਚ ਲਿਆ ਕੇ ਰੈਗੂਲਰ ਕੀਤਾ ਜਾਵੇ। ਪਿਛਲੇ ਲੰਮੇ ਸਮੇਂ ਤੋਂ ਸਾਡੇ ਜਿਹੜੇ ਕਾਮੇ ਨੇ ਠੇਕੇ ਵਾਲੇ, ਉਹਨਾਂ ਦਾ ਕਰੰਟ ਲਾ ਕੇ ਹਾਦਸੇ ਹੋਏ ਨੇ, ਕਿਸੇ ਦੀ ਸਿਰ ਦੀ ਸਰਜਰੀ ਹੋਈ ਹੈ, ਕਿਸੇ ਦੀ ਲੱਤ ਕੱਟੀ ਗਈ ਹੈ, ਕਿਸੇ ਦੀ ਬਾਂਹ ਕੱਟੀ ਗਈ ਆ, ਤੇ ਜ਼ਿਆਦਾਤਰ ਕਾਮੇ ਆ ਜਿਹੜੇ ਉਹ ਡੈਥ ਡੈਥ ਹੋ ਗਈ ਉਹਨਾਂ ਦੀ। ਉਹਨਾਂ ਦੇ ਘਰ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਨੌਕਰੀ ਦੀ ਮੰਗ ਆ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਏ ਉਹ ਦੇਣ ਦੀ ਮੰਗ ਆ। ਪਰ ਸਰਕਾਰ ਆ ਜਿਹੜੀ ਲੰਮੇ ਸਮੇਂ ਤੋਂ ਇਹ ਸਾਡੇ ਨਾਲ ਵਿਤਕਰਾ ਕਰਦੀ ਆ ਰਹੀ ਆ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਇਹ ਇਹ ਕਹਿ ਕੇ ਆਈ ਸੀ ਸੱਤਾ ਦੇ ਵਿੱਚ ਵੀ ਆਉਂਦੀ ਸਾਰ ਜਿਹੜਾ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਾਂਗੇ, ਪਰ ਇਹ ਉਸ ਚੀਜ਼ ਤੋਂ ਭੱਜੀ ਆ ਸਰਕਾਰ। ਹੋਰ ਤਾਂ ਹੋਰ ਜਿਹੜਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਆ, ਜਿਹੜਾ ਸਾਨੂੰ ਬਾਰਾਂ ਵਾਰ ਲਿਖਤੀ ਮੀਟਿੰਗਾਂ ਦੇ ਕੇ ਉਹ ਬਾਰਾਂ ਵਾਰ ਮੀਟਿੰਗਾਂ ਕਰਨ ਤੋਂ ਮੁੱਕਰਿਆ, ਐਨ ਮੌਕੇ ਤੇ ਆ ਕੇ ਬਿਜ਼ੀ ਹੋਣ ਦਾ ਬਹਾਨਾ ਲਾ ਕੇ ਸਾਤੋਂ ਮੀਟਿੰਗ ਤੋਂ ਜਿਹੜਾ ਮੀਟਿੰਗ ਕਰਨ ਤੋਂ ਭੱਜੀ ਆ ਸਰਕਾਰ। ਤੇ ਉਸ ਦੇ ਰੋਸ ਵਜੋਂ ਅੱਜ ਜਲੰਧਰ ਦੇ ਵਿੱਚ ਅਸੀਂ ਆਪਣਾ ਸਟੇਟ ਲੈਵਲ ਦਾ ਧਰਨਾ ਲਾ ਰਹੇ ਹਾਂ।
ਹੁਣ ਕੀ ਹੁਣ ਪ੍ਰਸ਼ਾਸਨ ਦੇ ਨਾਲ ਕਿਸੇ ਨਾਲ ਤੁਹਾਡੀ ਗੱਲਬਾਤ ਹੋਈ ਜਥੇਬੰਦੀ ਦੀ?
ਹਾਲੇ ਤੱਕ ਕੋਈ ਖਾਸ ਗੱਲ ਨਹੀਂ ਹੋਈ। ਅੰਦਰ ਗਏ ਸੀਗੇ, ਪ੍ਰਸ਼ਾਸਨ ਨਾਲ ਗੱਲਬਾਤ ਹੋਈ ਆ, ਪਰ ਕੋਈ ਉਹ ਤਾਂ ਜੇ ਕੁਝ ਲੈ ਕੇ ਆਉਣਗੇ ਸਾਡੇ ਵਾਸਤੇ ਤਾਂ ਸੋਚ ਕੇ ਬੈਠ ਕੇ ਵਿਚਾਰ ਜਥੇਬੰਦੀ ਵਿਚਾਰ ਕਰੂਗੀ ਵੀ ਅੱਗੇ ਕਰਨਾ ਕੀ ਹੈ।
ਜਲੰਧਰ ਦੀ ਜਿਮਨੀ ਚੋਣ ਚੱਲ ਰਹੀ ਆ, ਸਾਰੀਆਂ ਰਾਜਨੀਤਿਕ ਪਾਰਟੀਆਂ ਇੱਥੇ ਮੌਜੂਦ ਨੇ ਤੇ ਤੁਹਾਡੀ ਕਿਸੇ ਵੀ ਪਾਰਟੀ ਨੇ ਆ ਕੇ ਸਾਰ ਲਈ ਹੈ?
ਹਾਲੇ ਤੱਕ ਕੋਈ ਸਾਡਾ ਮਤਲਬ ਇੱਥੇ ਆ ਕੇ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ ਹੈਗੀ। ਹਜੇ ਪ੍ਰਸ਼ਾਸਨ ਆ ਜਿਹੜਾ ਉਹ ਡਾਇਲੋਗ ਚੱਲ ਰਿਹਾ।
ਤੇ ਹੁਣ ਤੁਸੀਂ ਸਰਕਾਰ ਤੋਂ ਜਿਹੜੀ ਮੰਗ ਆ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਕੱਚੇ ਕਾਮੇ ਨੇ, ਅਸੀਂ ਕੱਚੇ ਆ, ਉਹ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਜਿਹੜਾ ਪਾਵਰਕਾਮ ਦੇ ਜਾਂ ਹੋਰ ਕਿਸੇ ਵੀ ਵਿਭਾਗ ਦੇ ਜਿਹੜੇ ਠੇਕਾ ਕਾਮੇ ਨੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਸਾਡੇ ਜਿਹੜੇ ਸਾਥੀ ਅਪੰਗ ਹੋ ਗਏ ਜਾਂ ਜਿਹੜੇ ਕਿਸੇ ਦੀ ਡੈਥ ਹੋ ਗਈ ਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀ ਦਾ ਪ੍ਰਬੰਧ ਕਰਾਇਆ ਜਾਵੇ ਤੇ ਬਣ ਬਣਦਾ ਜਿਹੜਾ ਮੁਆਵ ਮੁਆਵਜ਼ਾ ਹੈ ਉਹ ਦਿੱਤਾ ਜਾਵੇ।
ਅਗਰ ਸਰਕਾਰ ਇਹ ਤੁਹਾਡੀ ਗੱਲ ਨਹੀਂ ਸੁਣਦੀ, ਅਗਲੀ ਰਣਨੀਤੀ ਤੁਹਾਡੀ ਕੀ ਹੋਵੇਗੀ?
ਹਾਲੇ ਤੱਕ ਕੋਈ ਅੱਗੇ ਦਾ ਜਿਹੜਾ ਉਹ ਜਥੇਬੰਦੀ ਡਿਸਾਈਡ ਕਰੂਗੀ, ਜਿੱਦਾਂ ਵੀ ਕੋਈ ਪ੍ਰੋਗਰਾਮ ਕਰਨਾ ਹੋਇਆ, ਜਿੱਦਾਂ ਵੀ ਡਿਸਾਈਡ ਕਰਦੀ ਹੈ ਜਥੇਬੰਦੀ, ਉੱਦਾਂ ਉਹ ਲਿਖੂਗੀ, ਉੱਦਾਂ ਅਸੀਂ ਪ੍ਰੋਗਰਾਮ ਕਰਾਂਗੇ।